ਬਠਿੰਡਾ ਔਰ ਖੱਬੇ ਪਾਸੇ ਜਿਹੜੀ ਟੀਮ ਹੈ ਉਹ ਹੈ ਮੋਗਾ। ਮੋਗਾ ਔਰ ਬਠਿੰਡਾ ਮੈਚ ਬੜਾ ਫਸਵਾਂ। ਕਬੱਡੀ ਦੇ ਪੁਰਾਣੇ ਖਿਡਾਰੀ ਨੇ ਦਿਆਲੇ ਵਰਗੇ ਸ਼ਵਿੰਦਰ ਭਾਊ ਔਰ ਕੇਵਲ ਭਾਊ ਜੈਤੋ ਵਾਲੇ ਬੜੇ ਮਸ਼ਹੂਰ ਨੇ।
ਲਓ ਪਹਿਲੀ ਰੇਡ ਇਹ ਮੇਰੇ ਵੀਰੋ ਖੰਨਾ ਭਿੰਡਰ ਵਾਲਾ ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਨੂੰ ਵੱਧ ਚੁੱਕਿਆ ਹੈ। ਉਧਰਲੇ ਪਾਸੇ ਵੇਖਦਾ ਕਿ ਐਨ ਮੇਰੇ ਵੀਰੋ ਬਠਿੰਡੇ ਵਾਲਾ ਕਮਾਲ ਦਾ ਜਾਫੀ ਇਸ ਵੇਲੇ ਕੇਵਲ ਭਾਊ ਦੇ ਨਾਲ ਸਿਰੇ ਦੀ ਟੱਕਰ। ਇੱਕ ਪਾਸੇ ਖੰਨਾ ਇਹ ਭਿੰਡਰ ਵਾਲਾ, ਇਹ ਮੇਰੇ ਵੀਰੇ ਕੇਵਲ ਭਾਊ ਏ ਕਬੱਡੀ ਦਾ ਬਹੁਤ ਸੀਨੀਅਰ ਔਰ ਕਬੱਡੀ ਦਾ ਤਜਰਬੇਦਾਰ ਖਿਡਾਰੀ ਮੇਰੇ ਵੀਰੋ। ਔਰ ਰੇਡ ਇਸ ਵੇਲੇ ਮੇਰੇ ਵੀਰੋ
ਆ ਸ਼ਵਿੰਦਰ ਭਾਊ, ਇਹ ਵੀ ਕਹਿੰਦੇ ਵੀ ਜੈਤੋ ਦਾ ਜਿੱਥੋਂ ਦਾ ਮੋਰਚਾ ਬੜਾ ਮਸ਼ਹੂਰ ਹੈ। ਜਦੋਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਆ ਫਿਰ ਕਹਿੰਦੇ ਵੀ ਮੋਰਚੇ ਦਾ ਜ਼ਿਕਰ ਆਉਂਦਾ ਆ, ਉਹ ਦੇਖਾਂਗੇ ਵੀ ਇਹ ਹੈ ਸ਼ਵਿੰਦਰ ਭਾਊ। ਉਹ ਬੱਲੇ ਬੱਲੇ ਬੱਲੇ, ਸਮੇਂ ਸਮੇਂ ਦੀਆਂ ਬਾਤਾਂ ਨੇ। ਔਰ ਉਧਰਲੇ ਪਾਸੇ ਬਹੁਤ ਸੋਹਣਾ ਜਿਹੜਾ ਜੱਫਾ ਉਹ ਦੇਖਦੇ ਵੀ ਉਧਰਲੇ ਪਾਸੇ ਕਾਲਾ ਖਾਈ ਵਾਲਾ ਬਹੁਤ ਸੋਹਣਾ ਜੱਫਾ ਜੜਦਾ ਹੋਇਆ। ਲਵੇ ਅਗਲੀ ਗੱਲ ਕਰ ਬਈ ਨੌਜਵਾਨਾਂ।
ਲਓ ਰੇਡ ਇਸ ਵੇਲੇ ਮੇਰੇ ਵੀਰੋ ਖੇਡ ਮੈਦਾਨ ਵਿੱਚ ਘੋਨੀ ਹੈ ਮੇਰੇ ਵੀਰੇ ਸ਼ੂਸ਼ਕ ਦੀ ਧਰਤੀ ਦਾ। ਆਓ ਸਾਹਮਣੇ ਵੇਖਦੇ ਹਾਂ ਕਿ ਇਸ ਵੇਲੇ ਜੋਨੀ ਢੁੱਡੀਕੇ ਵਾਲੇ ਦੇ ਨਾਲ ਸਿਰੇ ਦੀ ਟੱਕਰ ਹੋਈ ਏ ਕਿ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ।
ਪਿੰਦਰ ਗੋਨਿਆਣੇ ਦੀ ਧਰਤੀ ਬਠਿੰਡੇ ਦੇ ਬਿਲਕੁਲ ਕੋਲ ਕਰਕੇ, ਜਿੱਥੇ ਤੇ ਕਹਿੰਦੇ ਵੀ ਅਮਨ ਵਰਗੇ ਗਾਇਕ ਬੜੇ ਮਸ਼ਹੂਰ ਹੋਏ ਆ। ਆਓ ਉਸੇ ਪਿੰਡ ਦਾ ਇਹ ਗੱਭਰੂ ਬੱਲੇ ਬੱਲੇ ਹੁੰਦੀ ਹੋਈ ਜਾਂ ਦੋ ਨੰਬਰ ਦੇ ਉੱਤੋਂ ਖੁੱਜ ਪੱਟੀ ਹੋਈ ਔਲ ਕੁਲਵਿੰਦਰ ਦੀ ਵਗਦੀ ਹੋਈ ਵਿਸਲ। ਮੈਨੂੰ ਲੱਗਦਾ ਵੀ ਕਾਲਾ ਖਾਈ ਵਾਲਾ ਬਹੁਤ ਸੋਹਣਾ ਜਿਹੜਾ ਜੱਫਾ ਉਹ ਫਿਰ ਮੈਦਾਨ ਦੇ ਵਿੱਚ ਜੜਦਾ ਹੋਇਆ। ਜਾਂ ਬਠਿੰਡੇ ਦੀ ਧਰਤੀ ਕਿ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ। ਆਓ ਚੌਂਕ ਦੇ ਵਿੱਚੋਂ ਫਿਰ ਕਹਿੰਦੇ ਵੀ ਦੋ ਨੰਬਰ ਦੇ ਉੱਤੇ ਟੱਚ ਕਰਦਾ ਹੋਇਆ ਔਰ ਦੌੜਾ ਆਉਂਦਾ ਪੁਆਇੰਟ ਲੈ ਕੇ। ਇਹ ਕਹਿੰਦੇ ਵੀ ਪਿੰਦਰ ਬਹੁਤ ਸੋਹਣਾ ਰੇਡ ਔਰ ਬਹੁਤ ਸੋਹਣਾ ਪੁਆਇੰਟ। ਚੱਲ ਬਈ ਗੱਭਰੂਆ ਪਾ ਬਈ ਅਗਲੀ ਰੇਡ।
ਲਓ ਰੇਡ ਇਸ ਵੇਲੇ ਮੇਰੇ ਵੀਰੇ ਦਿਆਲਾ ਇਹ ਢੁੱਡੀਕੇ ਪਿੰਡ ਦਾ ਬਠਿੰਡੇ ਵਾਲਾ ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਨੂੰ ਵੱਧ ਚੁੱਕਿਆ ਹੈ ਕਿ ਚਾਰ ਜਾਫੀ ਖੜੇ, ਧਾਵੀ ਆ ਗਿਆ ਭੱਜ ਕੇ, ਕੌਣ ਗਿੱਟੇ ਖਿੱਚੂ ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਡੋਲੇ ਕਿਹਦੇ ਪੱਟ ਪਏ ਗੁੰਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਵਾਹ ਦਿਆਲਿਆ, ਇਹ ਦਿਆਲਾ ਢੁੱਡੀਕੇ ਵਾਲਾ ਜਿਹੜਾ ਕਮਾਲ ਦਾ ਪੁਆਇੰਟ ਆਪਣੀ ਟੀਮ ਲਈ ਉੜਦਾ ਹੋਇਆ।
ਲਓ ਕਹਿੰਦੇ ਵੀ ਇੱਕ ਘੋਨੀ ਰਣੀਵਾਲ ਦਾ ਆਪਣੇ ਸਮੇਂ ਦਾ ਸੁਪਰਸਿੱਧ ਹੋਇਆ ਔਰ ਇੱਕ ਕਹਿੰਦੇ ਵੀ ਆ ਸ਼ੂਸ਼ਕ ਵਾਲਾ ਘੋਨੀ ਜ਼ਿਲ੍ਹਾ ਫਿਰੋਜ਼ਪੁਰ ਦਾ, ਕਦੇ ਫਿਰੋਜ਼ਪੁਰ ਦੇ ਨਾਲ ਕਹਿੰਦੇ ਵੀ ਭਗਤ ਸਿੰਘ ਹੋਣਾ ਦੇ ਨਾਮ ਵੀ ਜੁੜਦੇ ਆ। ਆਓ ਦੇਖਿਆ ਵੀ ਬਹੁਤ ਸੋਹਣਾ ਉਧਰਲੇ ਪਾਸੇ ਮੁਕਾਬਲਾ ਹੁੰਦਾ ਹੋਇਆ ਔਰ ਫਿਰ ਦੇਖਦੇ ਵੀ ਸਮਾਂ ਕੀ ਫੈਸਲਾ ਕਰਦਾ। ਬੱਲੇ ਬੱਲੇ, ਵਾਹ ਉਹ ਗੱਭਰੂਆ, ਵਾਹ ਉਹ ਨੌਜਵਾਨਾਂ। ਤੋਂ ਉਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਤੋਂ ਸਾਹਮਣੇ ਬਹੁਤ ਸੋਹਣਾ ਮੁਕਾਬਲਾ ਔਰ ਬਹੁਤ ਸੋਹਣਾ ਜਿਹੜਾ ਪੁਆਇੰਟ ਹੈ ਔਰ ਰਜੇਸ਼ ਬੋਬੀ ਵਰਗੇ ਪੁੱਜੇ ਹੋਏ। ਆਓ ਆਪਾਂ ਮੁਬਾਰਕਬਾਦ ਦਿੰਦੇ ਆ ਗੁਰਭੇਜ ਸਿੰਘ ਚੇਅਰਮੈਨ, ਸੁਦੇਸ਼ ਸਾਡਾ ਨੌਜਵਾਨ ਸਿੱਧੂ ਪ੍ਰਧਾਨ ਔਰ ਸਲੀਮ ਸਾਡਾ ਮਸੀਹ ਗੱਭਰੂ ਔਰ ਨਾਲ ਹਰਭਜਨ ਸਿੰਘ ਐਸਆਈ, ਮਾਸਟਰ ਦਿਨੇਸ਼ ਸ਼ਰਮਾ ਔਰ ਗੁਰਚਰਨ ਪਾਲੂ, ਬਲਦੇਵ ਸਿੱਧੂ, ਅਮਿਤ ਸਿੰਘ ਮੋਗੇ ਵੱਲੋਂ ਅਗਲੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ।
ਇਹ ਕਿੰਦਰ ਇਹ ਹਾਂਡੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਏ। ਆ ਇਹ ਮੇਰੇ ਵੀਰੇ ਜੈਤੋ ਵਾਲਾ ਕੇਵਲ ਭਾਉ, ਇਸ ਦੇ ਨਾਲ ਸਿਰੇ ਦੀ ਟੱਕਰ। ਇੱਕ ਪਾਸੇ ਆਓ ਕਿੰਦਰ ਏ ਤੇ ਦੂਜੇ ਪਾਸੇ ਤਜਰਬਾ ਵੱਡਾ ਏ।
ਇੱਕ
ਆਓ
ਓ ਇਹ ਆ ਕੇਵਲ
ਮਿੱਤਰੋ,
ਥਾਪੀ ਵੱਜੀ।
ਭਾਊ ਵਾਲਾ ਕਿ ਇੱਕ ਮੰਡੀ ਜੈਤੋ ਲੱਗਦੀ, ਦੂਜੀ ਲੱਗਦੀ ਸ਼ਹਿਰ ਬਰਨਾਲੇ, ਕਿ ਇੱਕ ਮੰਡੀ ਜੈਤੋ ਲੱਗਦੀ ਜਾਂ ਜੈਤੋ ਵਾਲਾ ਕਹਿੰਦੇ ਬਈ ਸ਼ਵਿੰਦਰ ਔਰ ਦੂਜੇ ਪਾਸੇ ਕੰਨੀ ਦੇ ਉੱਤੇ ਕੀਤਾ ਹੋਇਆ ਟੱਚ ਔਰ ਪੈਰ ਉਖੜਦੇ ਹੋਏ, ਪੈਰ ਉਖੜਦੇ ਹੋਏ।
ਮੈਂ ਤੁਹਾਡੇ ਨਾਲ ਹਾਂ ਆਹੋ ਲੈ ਜਾ। ਰਮਨ ਕਿੱਥੇ ਆ? ਪਾਣੀ ਪਿਲਾ ਯਾਰ, ਪਾਣੀ ਪਿਲਾ।
ਔਰ ਫਿਰ ਦੇਖਦੇ ਆ ਵੀ ਕਾਲਾ ਖਾਈ ਵਾਲਾ ਸਿੰਘ ਪ੍ਰੀਤੇ ਨਡਾਲੀਏ ਵਰਗੇ ਔਰ ਕਹਿੰਦੇ ਵੀ ਫਿੱਡੂ ਵਰਗੇ ਵੱਡੇ ਵੱਡੇ ਖਿਡਾਰੀ ਹੋਏ ਨੇ।
ਓਕੇ,
ਆਓ ਉਸੇ ਜ਼ਿਲ੍ਹੇ ਦਾ ਇਹ ਨੌਜਵਾਨ ਪਾਲੀ, ਉਹ ਇੱਕ ਪਾਸੇ ਪਾਲੀ ਔਰ ਦੂਜੇ ਪਾਸੇ ਗਿਆਨੀ ਢੁੱਡੀ ਵਾਲਾ।
ਹਾਂ ਹਾਂ ਮੈਂ ਤੁਹਾਡੇ ਲਈ
ਲਓ ਸਾਹਮਣੇ ਮੁਕਾਬਲਾ ਕਹਿੰਦੇ ਵੀ ਮੈਦਾਨ ਦੇ ਵਿੱਚ।
ਉਹ ਵਾਹ ਜੀ ਵਾਹ,
ਉਹ ਬੱਲੇ ਬੱਲੇ ਬੱਲੇ, ਵਾਹ ਉਹ ਗੱਭਰੂਆ।
ਬਹੁਤ ਸਾਰਾ।
ਰੇਡ ਇਸ ਵੇਲੇ ਖੇਡ ਮੈਦਾਨ ਵਿੱਚ ਮੇਰੇ ਵੀਰੋ ਖੰਨਾ ਇਹ ਭਿੰਡਰਾਂ ਵਾਲਾ ਵੱਧ ਕੇ ਕਬੱਡੀ ਪਾਉਣ ਨੂੰ ਵੱਧ ਚੁੱਕਿਆ ਏ। ਤਿੰਨ ਜਾਫੀ ਨੇ, ਹੁਣ ਵੇਖਦੇ ਕਿ ਤਿੰਨਾਂ ਵਿੱਚੋਂ ਇਸ ਵੇਲੇ ਨੌਜਵਾਨ ਕੋਸ਼ਿਸ਼ ਕਰ ਰਿਹਾ ਏ।
ਟੀਕਿਆਂ ਵਾਲਾ ਦਿਆਲੇ ਦੀ ਰੇਡ ਪਈ ਹੋਈ ਆ ਔਰ ਹਲਕਾ ਹਲਕਾ ਨੌਜਵਾਨ ਕਹਿੰਦੇ ਵੀ ਮੁੜਕਾ ਪੂੰਝਦਾ ਕਿ ਮੁੜਕਾ ਪੂੰਝਿਆ ਹੰਦਿਆ ਵਿੱਚ ਆ ਕੇ ਥਾਪੀ ਮਾਰ, ਪੱਟ ਤੇ ਧਾਵੀ ਦਮ ਪਾਉਣ ਲੱਗਾ ਕਿ ਜਾਫੀ ਚਾਰ ਖੜ ਗਏ ਚੀਨ ਦੀ ਕੰਧ ਬਣ ਕੇ, ਚੌਹਾਂ ਚ ਇੱਕ ਨੂੰ ਦੇਖੋ ਹੱਥ ਲਾਉਣ ਲੱਗਾ।
ਆ ਵਾਹ ਦਿਆਲਿਆ, ਇਹ ਦਿਆਲਾ, ਇਹ ਢੁੱਡੀਕੇ ਵਾਲਾ ਨੌਜਵਾਨ ਜਿਹੜਾ ਪੱਟੇ ਕਿਹੜਾ ਜਾਫੀ ਜੱਫਾ ਲਾਊ, ਇਹ ਦੁਨੀਆ ਦਿਲਾਂ ਵਿੱਚ ਕਹਿੰਦੀ ਏ। ਲਓ ਸਾਹਮਣੇ ਵੇਖਦੇ ਕਿ ਇਸ ਵੇਲੇ ਘੋਨੀ ਏ ਸ਼ੂਸ਼ਕ ਵਾਲਾ, ਪਰ ਦੂਜੇ ਪਾਸੇ ਬਠਿੰਡੇ ਵਾਲਾ ਵੀ ਨੌਜਵਾਨ ਬੜਾ ਤਕੜਾ ਏ। ਮੋਗੇ ਵਾਲੇ ਚਾਰ ਜਾਫੀ ਐਨ ਤਿਆਰੀ ਦੇ ਵਿੱਚ ਨੇ। ਹੁਣ ਵੇਖਦੇ ਕਿ ਚੌਂ ਵਿੱਚੋਂ ਕਿਹੜਾ ਨੌਜਵਾਨ ਅੱਗੇ ਵੱਧ ਕੇ ਬੱਲੇ ਬੱਲੇ ਕਰਾਉਂਦਾ ਏ। ਆਓ ਸਾਹਮਣੇ ਵੇਖਦੇ ਕਿ ਇਸ
ਵਾਹ ਓਏ ਵਾਹ ਓ ਗੱਭਰੂਆ, ਵਾਹ ਓ
ਅੱਛਾ ਜੀ,
ਵੇਲੇ
ਗੱਭਰੂਆ। ਤੋ ਸਾਡੇ ਕੋਲ
ਔਰ ਸਵੀਟੀ ਭਾਜੀ ਜਰਮਨ, ਬੋਬੀ ਭਾਜੀ ਐਸਆਈ ਸਾਹਿਬ ਔਰ ਨਿਸ਼ਾਨ ਸਿੰਘ ਜੀ, ਹਰਜੀਤ ਖੰਨਾ ਯੂ ਐਸ ਏ। ਕਿਹਦੇ ਲਈ ਭਾਜੀ? ਪੰਜ ਸੌ ਰੁਪਇਆ ਸਪੈਸ਼ਲ ਪਹੁੰਚਿਆ।
ਲਓ ਪਿੰਦਰ ਏ ਮੇਰੇ ਵੀਰੇ ਭੋਗਣਾ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ ਪਿੰਦਰ।
ਲਓ ਹਲਕੇ ਹਲਕੇ ਕਦਮ ਨੇ।
ਬਠਿੰਡੇ ਤੋਂ ਬੜੇ ਦੂਰ ਤੋਂ ਟੀਮ ਆਈ ਏ। ਆਹ ਟੀਮ ਦੇ ਵੀ ਚਰਚੇ ਮੇਰੇ ਵੀਰੇ ਪੂਰੇ ਪੰਜਾਬ ਦੇ ਵਿੱਚ ਹੁੰਦੇ।
ਸੋ ਪਲੀਜ਼ ਦੋਨੇ ਟੀਮਾਂ ਦੇ ਕੋਚ ਜਿਹੜੇ ਮੇਰੇ ਨਾਲ ਸੰਪਰਕ ਕਰੋ ਪਲੀਜ਼।
ਲਾ ਪਾਲੀ ਤੇ ਦੂਜੇ ਪਾਸੇ ਕੇਵਲ ਭਾਉ ਜੱਤੋਕੇ ਵਾਲਾ।
ਵਾਹ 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 ਵਾਹ, ਬੱਲੇ ਬੱਲੇ ਬੱਲੇ। ਪਾਲੀ ਦੇ ਕਹਿੰਦੇ ਵੀ ਰੱਖਿਆ ਹੋਇਆ ਧੌਣ ਦੇ ਉੱਤੇ ਹੱਥ, ਸਮਾਂ ਸਮਾਂ ਸਮਾਂ।
ਇਹ ਤੋਂ ਬਾਅਦ
ਓ ਵਾਹ ਓ ਗੱਭਰੂਆ, ਵਾਹ ਓਏ
ਪ੍ਰਧਾਨ
ਤਾੜੀ ਮਾਰਦੇ ਇੱਕ ਵਾਰੀ ਜ਼ੋਰ ਦੇ ਨਾਲ ਮੇਰੇ ਵੀਰੋ।
ਨੌਜਵਾਨਾ।
ਇਹ ਕੇਵਲ ਇਹ
ਆਓ ਆਪਾਂ ਇਧਰਲੇ ਪਾਸੇ ਫਿਰ ਜੁੜਦੇ ਆ।
ਚੜ੍ਹਦੀ ਕਲਾ ਵਰਸਸ ਸੰਤ ਬਾਬਾ ਮਾਝਾ ਸਿੰਘ ਨਡਾਲਾ, ਦੋਨੇ ਕਲੱਬਾਂ ਪਹੁੰਚੋ ਜੀ।
ਓਹ ਬੱਲੇ ਬੱਲੇ, ਵਾਹ ਓ ਗੱਭਰੂਆ।
ਦੋਨੇ ਕਲੱਬਾਂ ਗਰਾਊਂਡ ਦੇ ਵਿੱਚ ਰਿਪੋਰਟ ਕਰੋ, ਦੋਨੇ ਕਲੱਬਾਂ।
ਵਾਹ, ਇਹ ਆ ਕਹਿੰਦੇ ਵੀ ਨੌਜਵਾਨ ਖੰਨਾ ਭਿੰਡਰ ਦਾ ਸਾਹਮਣੇ ਬਹੁਤ ਸੋਹਣੀ ਰੇਡ ਪਾਉਂਦਾ ਹੋਇਆ। ਇਹ ਕਹਿੰਦੇ ਵੀ ਸਿੱਖ ਸਰਦਾਰ ਗੱਭਰੂ ਤੋਂ ਆਓ ਦੇਖਦੇ ਵੀ ਡੱਕ ਨਹੀਂ ਸਕਿਆ ਆਪਣੇ ਸਮੇਂ ਦਾ ਸੁਪਰਸਟਾਰ। ਲਓ ਸਾਹਮਣੇ ਰੇਡ ਪਾਉਂਦਾ ਹੋਇਆ। ਲੈ ਵੀ ਕੁਲਵਿੰਦਰ ਸਿੰਘ ਕਰ ਬਈ ਫੈਸਲਾ, ਹਲਕਾ ਜਿਹਾ ਟੱਚ ਹੈ। ਮੈਚ ਦੀਆਂ ਦੋਨੇ ਟੀਮਾਂ ਕਿਰਪਾ ਕਰਕੇ ਮੈਦਾਨ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨਗੀਆਂ ਤਾਂ ਕਿ ਜਿਹੜਾ ਅਗਲਾ ਮੈਚ ਆ ਉਹ ਕਲੱਬਾਂ ਦਾ ਜਿਹੜਾ ਮੈਚ ਉਹਨੂੰ ਆਪਾਂ ਸ਼ੁਰੂ ਕਰਾ ਸਕੀਏ।
ਨੋਨੇ ਭਾਜੀ ਬੜਾ ਬੋਬੀ ਜੀ ਬੜਾ ਤਕੜਾ ਜੱਫਾ ਲੱਗਾ, ਤੁਸੀਂ ਦੇਖਿਆ?
ਪਾਉਣ ਨੂੰ ਵੱਧ ਚੁੱਕਿਆ ਪਿੰਦਰ ਇਹ ਭੋਗੜਾਂ ਵਾਲਾ ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਏ।
ਹਾਂਜੀ
ਚਾਰ ਜਾਫੀ ਮੋਗੇ ਵਾਲੇ ਤਿਆਰੀ ਦੇ ਵਿੱਚ ਨੇ।
ਮਿਲ ਗਿਆ ਜੀ, ਮਿਲ ਗਿਆ।
ਹੁਣ ਵੇਖਦੇ ਕਿ ਪਿੰਦਰ ਦੀ ਰੇਡ ਨੂੰ ਆਹ ਵੇਖਦੇ ਕਿ ਇਸ ਵੇਲੇ ਨੌਜਵਾਨ ਸੇ ਦਾ ਆਹ ਕਮਾਲ ਦਾ ਜੱਫਾ ਲਾਉਂਦਾ ਹੋਇਆ ਏ। ਸਾਹਮਣੇ ਵੇਖਦੇ ਕਿ ਲੱਗ ਗਿਆ ਜੱਫਾ ਕਿ ਧਾਵੀ ਗਿਆ ਡੱਕਿਆ ਕਿ
ਸੁਦੇਸ਼ ਕੁਮਾਰ ਸਿੱਧੂ ਜੀ ਪ੍ਰਧਾਨ ਯੂਥ ਸਪੋਰਟਸ ਕਲੱਬ ਵੱਲੋਂ ਨਿੱਘੀ ਜੀਆਂ ਨੂੰ ਨਿੱਘਾ ਧੰਨਵਾਦ, ਬਹੁਤ ਸਾਰੀ ਮੁਹੱਬਤ ਜਿਹੜੇ ਤੁਸੀਂ ਇੱਕੋ ਇੱਕ ਸੁਨੇਹੇ ਤੇ ਜਿਹੜਾ ਸੁਦੇਸ਼ ਜੀ ਦੇ ਸੁਨੇਹੇ ਤੇ।
ਲਓ ਦਿਆਲਾ ਢੁੱਡੀਕੇ ਪਿੰਡ ਦਾ ਤੂੰ ਅਗਲੀ ਰੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਿ ਮੈਂ ਸੂਰਜ ਹੂੰ ਜ਼ਿੰਦਗੀ ਕੀ ਰੁਮਕ ਛੋੜ ਜਾਊਂਗਾ, ਮੈਂ ਡੂਬ ਵੀ ਗਿਆ ਤੋ ਸ਼ਫਕ ਛੋੜ ਜਾਊਂਗਾ, ਕਿ ਮੈਂ ਡੂਬ ਵੀ ਗਿਆ ਤੋ ਸ਼ਫਕ ਛੋੜ ਜਾਊਂਗਾ। ਵਾਹ, ਇੱਕ ਵਾਰੀ ਤਾੜੀ ਮਾਰ ਦਿਓ ਪੰਜਾਬੀ ਵੀਰੋ, ਤਾੜੀ ਮਾਰ ਦਿਓ ਇੱਕ ਵਾਰੀ ਇਹਨਾਂ ਵਾਸਤੇ। ਇਹ ਨੌਜਵਾਨ ਜਿਹਨਾਂ ਨੇ ਜੁੱਸੇ ਸਾਂਭੇ ਹੋਏ ਨੇ, ਸਮੇਂ ਸਮੇਂ ਦੀਆਂ ਗੱਲਾਂ। ਤੋ ਆਓ ਅਗਲੀ ਰੇਡ ਫਿਰ ਮੈਦਾਨ ਦੇ ਵਿੱਚ। ਲਾਵੀ ਅਮਰ ਕਰੇਂਗੇ ਵੀ ਗੱਲ।
ਲਵ ਰੇਡ ਇਸ ਵੇਲੇ ਤੇ ਦੂਜੇ ਪਾਸੇ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਦਿੱਤਾ। ਚੱਲ ਵੇ ਸ਼ਮਿੰਦਰਾ ਪਾ ਨੌਜਵਾਨਾਂ ਰੇਡ। ਮਾਝਾ ਕਬੱਡੀ ਕਲੱਬ ਨਡਾਲੇ ਦੀ ਟੀਮ ਆ ਗਈ ਤੇ ਚੜ੍ਹਦੀ ਕਲਾ ਦੀ ਟੀਮ ਆ ਜਾਵੇ। ਲਓ ਰੇਡ ਇਸ ਵੇਲੇ ਸ਼ਮਿੰਦਰ ਏ ਮੇਰੇ ਵੱਲੋਂ ਖੇਡ ਮੈਦਾਨ ਵਿੱਚ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਏ। ਚਾਰ ਜਾਫੀ ਨੇ, ਆਓ ਚਾਰਾਂ ਵਿੱਚੋਂ ਵੇਖਦੇ ਕਿ ਨੌਜਵਾਨ ਨੇ ਪੁੱਠੀ ਕੈਂਚੀ ਲਾਉਣ ਦਾ ਐਨ ਯਤਨ ਕੀਤਾ ਹੈ, ਪਰ ਵਾਹਿਗੁਰੂ ਮਿਹਰ ਰੱਖੇ।
ਵੱਡਾ ਸਾਹਿਬ
ਲਓ ਰੇਡ।
ਤੁਹਾਡੇ ਲਈ ਸਪੈਸ਼ਲੀ ਇਨਾਮ ਖੰਨਾ ਸਾਹਿਬ ਔਰ ਰਕੇਸ਼ ਕੁਮਾਰ ਜੀ ਏਐਸਆਈ ਔਰ ਸਵੀਟੀ ਭਾਜੀ ਨੀਟੂ ਖੰਨਾ ਜੀ, ਇਹਨਾਂ ਵੱਲੋਂ ਸਪੈਸ਼ਲੀ ਤੌਰ ਤੇ ਸਾਂਝੇ ਤੌਰ ਤੇ ਤੁਹਾਨੂੰ ਇਹ ਜਿਹੜਾ ਪੰਜ ਸੌ ਰੁਪਏ ਦਾ ਧੰਨਵਾਦ ਜਿਹੜਾ ਮਾਣ ਪਹੁੰਚਿਆ ਹੈ ਖੂਬਸੂਰਤ ਬੋਲਾਂ ਲਈ।
ਬਹੁਤ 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 ਮਿਹਰਬਾਨੀ। ਲੋਕ ਬੋਲੀ ਦਾ ਕਹਿੰਦੇ ਵੀ ਹਾਂ ਕਿ ਮੈਂ ਹਾਂ ਸੁਹਾਗ ਬੋਲੀ ਗਾਉਣ ਹਾਂ ਮੈਂ ਗਿੱਧਿਆਂ ਦਾ, ਪੀੜਾ ਡਾ ਕੇ ਬੈਠੀ ਪਿੰਡ ਵਿੱਚ ਮੈਂ ਰਕਾਨ ਹਾਂ, ਕਿ ਸੌ ਮੈਨੂੰ ਲੱਗੇ ਮੀਆਂ ਰਾਂਝੜੇ ਦੀ ਵੰਝਲੀ ਦੀ, ਕਿ ਮੈਂ ਹਾਂ ਪੰਜਾਬੀ ਜੋ ਪੰਜਾਬ ਦੀ ਜ਼ੁਬਾਨ ਹੋ। ਬੱਲੇ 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 ਬੱਲੇ, ਵਾਹ ਵਾਹ ਵਾਹ, ਉੱਡ ਗਈ ਧੂੜ ਔਰ ਖਿੱਚ ਲੀਆਂ ਤਲਾਵਾਂ, ਹਲਕੀ ਜੀ ਵੱਜੀ ਹੋਈ ਥਾਪੀ।
ਓਹੋ, ਉਧਰ ਸਾਡੇ ਵੀਰ ਅਜੈਬ ਸਿੰਘ ਜੀ, ਐਡਵੋਕੇਟ ਕੁਲਵੰਤ ਸਿੰਘ ਜੀ ਸਹਿਗਲ ਸਾਹਿਬ ਔਰ ਨੰਬਰਦਾਰ ਸੁਖ ਜਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਔਰ ਪੱਤਰਕਾਰਾਂ ਦੀ ਦੁਨੀਆ ਦੇ ਵਿੱਚ ਅਹਿਮ ਨਾਮ ਹੈ ਸੁਖ ਮੁਲਤਾਨੀ ਜੀ, ਐਡਵੋਕੇਟ ਕੁਲਵੰਤ ਸਹਿਗਲ ਜੀ, ਕੀਮਤੀ ਸਮਾਂ ਕੱਢ ਕੇ ਤਸ਼ਰੀਫ ਫਰਮਾ ਹੋਏ ਹੈ।
ਇਹ ਆ ਕਾਲਾ ਖਾਈ ਵਾਲਾ। ਵਾਹ ਜੀ ਵਾਹ।
ਸੋ ਅਜੈਬ ਸਿੰਘ ਜੀ ਐਸਆਈ ਸਾਹਿਬ, ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਪਿਆਰ। ਸੋ ਜੀਆਂ ਨੂੰ ਨਿੱਘਾ ਧੰਨਵਾਦ, welcome ਹੈ ਜੀ।
ਤੋ ਚੰਗੀ ਰਵਾਇਤ ਵਾਸਤੇ, ਚੰਗੀ ਰੀਤ ਵਾਸਤੇ।
ਸਰਬਜੀਤ ਸਿੰਘ ਜੀ, ਚੀ- ਪਾਣੀ, ਕੋਲਡ ਡਰਿੰਕ, ਕਾਫੀ।
ਖੋਜੇਵਾਲ ਦੀ ਧਰਤੀ ਦਾ ਕਹਿੰਦੇ ਵੀ ਪਾਲੀ ਹੈ। ਆਓ ਸਾਹਮਣੇ ਕਹਿੰਦੇ ਵੀ ਬਣਿਆ ਹੋਇਆ ਕਲੈਰੀ ਮੋਰ। ਆਓ ਵੱਧ ਕੇ ਕਰਦਾ ਹੋਇਆ ਟੱਚ ਗਿਆਨੀ ਨੂੰ ਔਰ ਸਮਾਂ ਸਮੇਂ ਦੇ ਮੁਤਾਬਕ ਜਿਹੜਾ।
ਲਓ ਰੇਡ ਇਸ ਵੇਲੇ ਇਹ ਢੁੱਡੀਕੇ ਵਾਲਾ ਇਸ ਵੇਲੇ ਦਿਆਲਾ ਮੇਰੇ ਵੀਰੇ ਕਬੱਡੀ ਪਾ ਰਿਹਾ ਏ ਔਰ ਚਾਰ ਜਾਫੀ ਨੇ। ਹੁਣ ਵੇਖਦੇ ਕਿ ਚੌਂ ਚੋਂ ਆਓ ਨੌਜਵਾਨ ਇੱਕ ਨੰਬਰ ਤੋਂ ਕੋਸ਼ਿਸ਼ ਕਰ ਰਿਹਾ ਏ, ਪਰ ਸਾਹਮਣੇ ਵੇਖਦੇ ਕਿ ਲੱਗੇ ਹੋਏ ਕੈਂਚੀ।
ਔਰ ਸਾਡਾ ਵੀਰ ਬਲਰਾਮ ਰੰਧਾਵਾ, ਉਹ ਵੀ ਤਸ਼ਰੀਫ। ਸੋ ਜਿੰਨੇ ਵੀ ਮੰਚ ਤੇ ਬਿਰਾਜਮਾਨ।
ਸਿੱਧੂ ਸਾਹਿਬ, ਸਿੱਧੂ ਸਿੱਧੂ ਸਾਹਿਬ, ਆਪਾਂ ਇੱਕ ਵਾਰੀ ਮੁਬਾਰਕਬਾਦ ਫਿਰ ਕਹਿੰਦੇ ਵੀ ਮਨ ਕਰਦਾ ਵੀ ਇਸ ਟੀਮ ਸਾਰੀ ਨੂੰ ਇੱਕ ਵਾਰੀ ਮੁਬਾਰਕਬਾਦ ਦੇ ਦਈਏ।
ਜੈ ਸਰ। ਹਾਂਜੀ ਠੀਕ ਹੈ।
ਮੈਚ ਸਮਾਪਤ ਹੋ ਚੁੱਕਾ ਜੀ।
ਗੁਰਭੇਗ ਸਿੰਘ ਚੇਅਰਮੈਨ, ਈਐਸਆਈ ਹਰਭਜਨ ਸਿੰਘ, ਮਾਸਟਰ ਦਿਨੇਸ਼ ਕੁਮਾਰ।
ਸਾਢੇ ਤੀਹ ਬਠਿੰਡਾ, ਬਾਈ ਮੋਗਾ।